ਸੁੱਕਾ ਪੱਤਾ ਨਹੀਂ, ਮੈਂ ਕਦੇ ਵੀ BJP 'ਚ ਸ਼ਾਮਲ ਨਹੀਂ ਹੋਵਾਂਗਾ। ED ਨੇ ਜਦੋਂ ਮੈਨੂੰ 4 ਮਹੀਨੇ ਜੇਲ੍ਹ 'ਚ ਰੱਖਿਆ, ਮੈਂ ਉਦੋਂ ਨਹੀਂ ਦੱਬਿਆ। ਖਹਿਰਾ ਨੇ ਦਲਵੀਰ ਗੋਲਡੀ ਤੇ ਵੀ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਦਲਵੀਰ ਗੋਲਡੀ ਸੀਟ ਦਾ ਹੱਕਦਾਰ ਨਹੀਂ ਸੀ। ਗੋਲਡੀ ਨੂੰ 2022 'ਚ ਸਿਰਫ 75,000 ਵੋਟ ਹੀ ਪਏ ਸਨ। ਖਹਿਰਾ ਨੇ ਕਿਹਾ, ਦੱਸ ਕਿ ਗੋਲਡੀ ਨੇ congress ਛੱਡ ਕੇ ਖੁਦ ਦਾ ਵੱਡਾ ਨੁਕਸਾਨ ਕੀਤਾ ਹੈ। ਗੋਲਡੀ ਜਲਦ ਹੀ ਨਿਰਾਸ਼ ਹੋ ਕੇ congress 'ਚ ਵਾਪਸੀ ਕਰੇਗਾ।
ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਨੇ। ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ, ਨਾਰਾਜ਼ਗੀ ਚੱਲ ਰਹੀ ਸੀ ਦਲਵੀਰ ਗੋਲਡੀ ਦੀ, ਪਰ ਹੁਣ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਚਲੇ ਗਏ ਨੇ?
ਨਹੀਂ, ਮੇਰਾ ਖਿਆਲ ਹੈ ਕਿ ਇਹਦੇ 'ਚ ਜਿਹੜੀ ਜੁਆਇਨਿੰਗ ਹੋਈ ਨਾ, ਇੱਕ ਤੇ ਬਹੁਤ ਇੱਕ ਸਿਰੇ ਦਾ ਓਪਰਚੁਨਿਜ਼ਮ ਹੈ ਔਰ ਇੱਕ ਧੋਖਾਧੜੀ ਦੀ ਪੋਲਿਟਿਕਸ ਹੈ, ਔਰ ਤੀਸਰਾ ਇਹਦੇ 'ਚ ਐਂਗਲ ਹੈਗਾ ਕਿ ਗੋਲਡੀ ਨੂੰ ਡਰਾ ਧਮਕਾ ਕੇ ਉਹਦੀ ਵਿਜੀਲੈਂਸ ਇਨਕੁਆਇਰੀਜ਼ ਮਲਟੀਪਲ ਹੋ ਰਹੀਆਂ ਸੀਗੀਆਂ, ਉਹਨੂੰ ਆਪਣੇ ਨਾਲ ਲਾਇਆ। ਪਰ ਇਹਦੇ 'ਚ ਸਭ ਤੋਂ ਇੰਪੋਰਟੈਂਟ ਸੁਨੇਹਾ ਜਿਹੜਾ ਅਗਰ ਤੁਸੀਂ ਕਲੋਜ਼ਲੀ ਵਾਚ ਕਰੋਗੇ ਤਾਂ ਇਹ bhagwant mann ਦੀ ਘਬਰਾਹਟ ਹੈ। ਜਿਹੜਾ ਚੀਫ ਮਿਨਿਸਟਰ ਕਹਿ ਰਿਹਾ ਵਾ ਕਿ ਮੈਂ 13 ਸੀਟਾਂ ਜਿੱਤਣੀਆਂ ਤੇ ਉਹ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਕਹਿ ਰਿਹਾ ਕਿ ਸਾਡਾ ਤਾਂ ਕੋਈ ਮੁਕਾਬਲਾ ਨਹੀਂਗਾ, ਫਿਰ ਆਪਣੇ ਹੋਮ ਡਿਸਟ੍ਰਿਕਟ ਵਿੱਚ ਆਪਣੀ ਹੋਮ ਸੀਟ ਧੂਰੀ ਤੇ ਜਿਹੜਾ ਉਹਦਾ ਕੱਟੜ ਓਪੋਨੈਂਟ ਹੈ, ਤੁਸੀਂ ਉਹਨੂੰ ਆਪਣੇ ਨਾਲ ਜੁਆਇਨ ਕਰਵਾ ਰਹੇ ਆ, ਤੇ ਇਹਦਾ ਮਤਲਬ ਹੈ ਕਿ ਤੁਸੀਂ ਬਹੁਤ ਘਬਰਾਏ ਹੋਏ ਹੋ। ਤੁਸੀਂ congress ਤੋਂ ਤੇ ਖਹਿਰੇ ਤੋਂ ਇੰਨੇ ਘਬਰਾ ਗਏ ਹੋ ਕਿ ਤੁਸੀਂ ਹਰ ਇੱਕ ਦੇ ਮਿੰਨਤ ਕੱਢਣ ਨੂੰ ਤਿਆਰ ਹੈ। ਔਰ ਦੂਸਰਾ ਕਿ ਜਿਹੜਾ ਮੈਂ ਤੁਹਾਨੂੰ ਕਿਹਾ ਕਿ ਗੋਲਡੀ ਦੇ ਖਿਲਾਫ ਇੱਕ ਇਹਦੇ ਜਿਹੜੇ ਜਿਮ ਵਗੈਰਾ ਇਹਨੇ ਪਿੰਡਾਂ 'ਚ ਦਵਾਏ ਸੀ, ਉਹਦੀ ਵਿਜੀਲੈਂਸ ਇਨਕੁਆਇਰੀ 40-50 ਸਰਪੰਚਾਂ ਦੀ ਸਟੇਟਮੈਂਟ ਰਿਕਾਰਡ ਹੋ ਚੁੱਕੀ ਹੈ। ਦੂਸਰਾ ਹੈਗਾ ਇਹਦਾ ਜਿਹੜਾ ਟਾਈਲਾਂ ਦੀ ਫੈਕਟਰੀ ਲਾਈ ਸੀ, ਸਾਰੇ ਇੰਟਰਲੋਕਿੰਗ ਟਾਈਲਸ ਪਿੰਡਾਂ 'ਚ ਧੱਕੇ ਨਾਲ ਦਵਾਈਆਂ। ਸੋ ਇਹਨੇ ਉਹਨੂੰ ਪ੍ਰੈਸ਼ਰ ਦਵਾ, ਜਿੱਦਾਂ ਚੱਬੇਵਾਲ ਨਾਲ ਹੋਇਆ ਰਾਜਕੁਮਾਰ ਨਾਲ, 2 ਦਿਨ ਪਹਿਲਾਂ ਕਰਜ਼ੇ ਦੀ ਪੰਡ ਚੱਕ ਕੇ ਆਏ, ਸੰਗਲ ਪਾ ਕੇ ਆਏ ਤੇ ਤੀਜੇ ਦਿਨ ਆਮ ਆਦਮੀ ਪਾਰਟੀ ਚਲੇ ਗਏ। ਇਹ ਵੀ 2 ਦਿਨ ਮੈਨੂੰ ਬੁਲਾਇਆ ਵਾ, ਆਪਣੇ ਵਰਕਰਸ ਦੇ ਸਾਹਮਣੇ ਮੇਰੀਆਂ ਤਾਰੀਫਾਂ ਕੀਤੀਆਂ ਕਿ ਖਹਿਰਾ ਇੱਕ ਫਾਈਟਰ ਹੈ ਤੇ ਆਪਾਂ ਸਾਰਿਆਂ ਨੇ ਖਹਿਰੇ ਦੀ ਸਪੋਰਟ ਕਰਨੀ। ਹੁਣ ਇੱਕ ਡੇਢ ਦਿਨ ਵਿੱਚ ਕੀ ਫਰਕ ਪੈ ਗਿਆ ਸੀ? ਸੋ this is gross ਕੀ ਕਹਿੰਦੇ ਇਮੋਰੈਲਿਟੀ, ਅਨਐਥੀਕਲ ਪੋਲਿਟਿਕਸ। ਔਰ ਗੋਲਡ ਮੇਰਾ ਕੁਝ ਨਹੀਂ ਜਾਣਾ, ਮੈਂ ਉਸ ਪਰਮਾਤਮਾ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਅਸੀਂ ਜਿੱਤਾਂਗੇ, ਕਿਉਂਕਿ ਮੈਨੂੰ ਵਾਈਡ ਸਪਰੈਡ ਸਪੋਰਟ ਹੈ। ਇਹਨੇ ਆਪਣਾ ਪੋਲੀਟੀਕਲ ਕਰੀਅਰ ਖਰਾਬ ਕਰ ਲਿਆ ਵਾ।
ਪਰ ਗੋਲਡੀ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਸਾਰੀ ਪਹਿਲਾਂ ਸੈਟਿੰਗ ਕਰੀ ਹੋਈ ਸੀ। ਜਦੋਂ ਖਹਿਰਾ ਸਾਹਿਬ ਜੇਲ੍ਹ ਦੇ ਵਿੱਚ ਸੀ ਉਦੋਂ ਰਾਜਾ ਵੜਿੰਗ, ਬਾਜਵਾ ਸਾਹਿਬ ਪਹਿਲੀ ਸੈਟਿੰਗ ਕਰਕੇ ਆਏ ਸੀ ਵੀ ਮੈਂ ਤਾਂ ਜੀ ਸੰਗਰੂਰ ਦੀ ਸੀਟ ਚਾਹੀਦੀ ਓ ਚਾਹੀਦੀ ਹੈ।
ਨਹੀਂ ਦੇਖੋ, ਇਹ ਸੰਗਰੂਰ ਦੀ ਸੀਟ ਕਿਹੜੇ ਆਧਾਰ ਤੇ ਮੰਗ ਰਿਹਾ ਸੀਗਾ? ਇਹ ਅਸੈਂਬਲੀ ਹਾਰਿਆ ਬਹੁਤ ਬੁਰੀ ਤਰ੍ਹਾਂ ਨਾਲ, ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹਨੂੰ, ਮੈਂ ਆ ਰਿਹਾ ਪਹਿਲਾਂ ਉੱਥੇ ਆ ਰਿਹਾ, ਇਹਨੂੰ ਟਿਕਟ ਦਿੱਤੀ ਉਹਨਾਂ ਨੇ ਪਾਰਲੀਮੈਂਟ ਦੀ, ਇਹਨੂੰ ਸਿਰਫ 75,000 ਵੋਟ ਪਈ।
ਜੋ ਮੈਂ ਕਿਹਾ ਉਹ ਸੈਟਿੰਗ ਪਹਿਲਾਂ ਹੋਈ ਸੀ।
congress ਦਾ ਪੁਖਤਾ ਕੇਡਰ 2.25 ਲੱਖ ਦਾ, ਇਹਨੂੰ congress ਦੇ ਕੇਡਰ ਨੇ ਨਹੀਂ ਵੋਟ ਪਾਈ। ਫਿਰ ਉਸ ਤੋਂ ਅੱਗੇ ਆ ਜਾਓ ਤੁਸੀਂ ਕਿ ਸੈਟਿੰਗ ਦੀ ਗੱਲ ਕਰਦੇ, ਕੋਈ ਸੈਟਿੰਗ ਨਹੀਂ ਜੇਲ੍ਹ 'ਚ। ਉਹਦਾ ਮੈਨੂੰ ਮਿਲਣ ਆਏ ਸੀਗੇ ਸਾਰੇ ਲੀਡਰ, ਕਹਿੰਦੇ ਸੀਗੇ ਕਿ ਐਤਕੀ ਕਿਉਂਕਿ ਭਗਵੰਤ ਨੇ ਤੇਰੇ ਨਾਲ ਬੜੀ ਜ਼ਿਆਦਤੀ ਕੀਤੀ ਹੈ ਤੇ ਅਸੀਂ ਚਾਹਾਂਗੇ ਤੂੰ ਸੰਗਰੂਰ ਲੜ। ਉਦੋਂ ਫਾਈਨਲ ਥੋੜ੍ਹੋ ਸੀਟ ਹੁੰਦੀ ਕੋਈ, ਸਾਡਾ ਇੱਕ ਪ੍ਰਕਿਰਿਆ ਵਾ, ਜਦੋਂ ਥੱਲਿਓਂ ਇੱਕ ਤੁਹਾਡੀ ਸਟੇਟ ਇਲੈਕਸ਼ਨ ਕਮੇਟੀ ਆ, ਉਹ ਨਾਮ ਭੇਜਦੀ, ਫਿਰ ਸਕਰੀਨਿੰਗ ਕਮੇਟੀ ਆ, ਫਿਰ ਸੈਂਟਰਲ ਇਲੈਕਸ਼ਨ ਕਮੇਟੀ। ਮੈਨੂੰ ਉਹ ਬਾਅਦ ਚ ਪਤਾ ਲੱਗਿਆ ਕਿ ਮੇਰਾ ਇਕੱਲੇ ਦਾ ਨਾਮ ਹੀ ਗਿਆ, ਇਹਨਾਂ ਦਾ ਨਾਮ ਹੀ ਨਹੀਂ ਗਿਆ ਇਹਦਾ।
ਅਗਰ ਇੰਨੀਆਂ ਕਮੇਟੀਆਂ ਦੇ ਜਾਣ ਤੋਂ ਬਾਅਦ ਸੀਟ ਮਿਲਦੀ ਹੈ, ਫਿਰ ਦਲਬੀਰ ਗੋਲਡੀ ਕਹਿੰਦੇ ਮੈਨੂੰ ਪਹਿਲਾਂ ਹੀ ਫਿਕਸ ਕੀਤਾ ਹੋਇਆ ਸੀ 2024 'ਚ ਤੂੰ ਹੀ ਫਾਈਨਲ ਆ।
ਨਹੀਂ, ਕਿਉਂ ਇਹ ਕੋਈ ਮਤਲਬ ਗੋਲਡੀ ਪਾਰਟੀ ਨਾਲੋਂ ਵੱਡਾ ਵਾ? 35 ਸਾਲ ਦੀ ਉਮਰ 'ਚ MLA ਬਣ ਗਿਆ, ਇਹਨੂੰ ਕੋਈ ਮਤਲਬ ਇਸ ਗੱਲ ਦੀ ਤਸੱਲੀ ਨਹੀਂ ਹੈ। ਕਿੰਨੇ ਲੋਕ ਨੇ ਜਿਹੜੀਆਂ ਸਾਰੀਆਂ ਉਮਰ ਨਾਲ ਲੰਘ ਜਾਂਦੀਆਂ, ਉਹ MLA ਨਹੀਂ ਬਣ ਸਕਦੇ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਦੇਖੋ, ਇਹ ਤਾਂ ਐਂ ਗਿਲਾ ਕਰ ਰਿਹਾ ਜਿੱਦਾਂ ਇਹ 3 ਵਾਰੀ MP ਰਹਿ ਗਿਆ ਸੀਗਾ ਤੇ 2-2 ਲੱਖ ਤੇ ਜਿੱਤਦਾ ਸੀਗਾ ਤੇ ਐਤਕੀ ਇਹਦੀ ਟਿਕਟ ਖੋਹ ਲਈ। ਕਿਹੜੀ ਟਿਕਟ ਖੋਹੀ ਇਹਦੀ? 75,000 ਵਾਲੀ ਇਹਦੀ ਕੱਟੀ ਆ ਟਿਕਟ। ਇੱਕ ਲਾਸਟ ਗੱਲ ਕਹਿਣਾ ਚਾਹੁੰਦਾ, ਦਾਅਵੇ ਨਾਲ ਕਹਿ ਰਿਹਾ ਕਿ congress ਦਾ ਕੇਡਰ ਜਿੱਥੇ ਧੂਰੀ 'ਚ ਖੜਾ ਸੀਗਾ ਉਹ ਖੜਾ ਵਾ ਤੇ ਥੋੜੀ ਬਹੁਤੀ ਵੋਟ ਸਾਨੂੰ ਵੱਧ ਹੀ ਪਵੇਗੀ।
ਹੁਣ ਅਗਰ ਆਪਾਂ ਮਾਹੌਲ ਦੇਖੀਏ ਤਾਂ ਦਲਬੀਰ ਗੋਲਡੀ congress ਛੱਡ ਕੇ ਚਲੇ ਗਏ ਨੇ, ਕਿਤੇ ਨਾ ਕਿਤੇ ਤੁਹਾਡੇ ਜ਼ਿਲ੍ਹੇ ਦੇ ਪ੍ਰਧਾਨ ਲਗਾਏ ਹੋਏ ਸੀ congress ਦੇ, ਤਾਂ ਹੁਣ ਮੁਕਾਬਲਾ ਕਿਵੇਂ ਰਹੂਗਾ? ਕਿਉਂਕਿ
ਅਸੀਂ ਜਿੱਤਾਂਗੇ। ਜੇ ਬਿੱਟੂ ਇੱਕ MP ਰਿਹਾ, ਛੱਡ ਕੇ ਚਲੇ ਗਿਆ ਤੇ ਅਸੀਂ ਲੁਧਿਆਣੇ ਦੀ ਸੀਟ ਫਿਰ ਵੀ ਜਿੱਤ ਗਏ, ਤੇ ਫਿਰ ਤੇ ਇੱਕ ਜ਼ਿਲ੍ਹੇ ਦਾ ਪ੍ਰਧਾਨ ਛੱਡ ਕੇ ਜਾ ਰਿਹਾ ਵਾ ਆਪਣੇ ਫਾਇਦੇ ਵਾਸਤੇ, ਆਪਣੇ ਜਾਨ ਬਚਾਉਣ ਵਾਸਤੇ, ਉਹਦੇ 'ਚ ਕੋਈ ਫਰਕ ਨਹੀਂ ਪੈਣ ਲੱਗਿਆ।
ਖਹਿਰਾ ਸਾਹਿਬ, bhagwant mann ਸਾਹਿਬ ਨੇ ਅੱਜ ਕਿਹਾ, ਕਹਿੰਦੇ ਖਹਿਰਾ ਸਾਹਿਬ ਪਾਰਟੀ ਆਪਣੇ ਫਾਇਦੇ ਲਈ ਬਦਲ ਸਕਦੇ ਨੇ, ਕਹਿੰਦੇ BJP 'ਚ ਜਾ ਸਕਦੇ ਨੇ। ਉਹ ਚੀਜ਼ ਨੂੰ
ਅੱਛਾ, ਇੱਕ ਗੱਲ ਆ ਮੇਰੀ ਕੈਮਰੇ ਤੇ ਸੁਣ ਲਓ ਤੇ ਉਹਨੂੰ ਸੁਣਾ ਦਿਓ। ਉਹਨੂੰ ਕਿਹਾ ਜੇ ਮੈਂ ਨਾ BJP ਜੁਆਇਨ ਕੀਤੀ, ਮਾਫੀ ਮੰਗੇਗਾ ਲੋਕਾਂ ਤੋਂ? ਖੈਰੇ ਤੋਂ ਮਾਫੀ ਮੰਗੇਗਾ? ਤੁਹਾਨੂੰ ਕੀ ਲੱਗਦਾ ਮੈਂ ਕੋਈ ਸੁੱਕਿਆ ਹੋਇਆ ਪੱਤਾ ਦਰਖਤ ਦਾ ਜਿਹੜਾ ਮਰਜ਼ੀ ਜਿੱਧਰ ਮਰਜ਼ੀ ਹਵਾ ਨਾਲ ਚੱਲ ਜਾਊਗਾ? ਉਹ BJP ਨੇ ਤਾਂ ਮੈਨੂੰ ਵਿਕਟਮਾਈਜ਼ ਕੀਤਾ, ED ਨੇ ਮੈਨੂੰ 4 ਮਹੀਨੇ ਜੇਲ੍ਹ ਸੁੱਟਿਆ, ਮੈਂ ਉਦੋਂ ਨਹੀਂ ਉਹਨਾਂ ਦੀ ਈਣ ਮੰਨੀ। ਤੇ ਇਹ ਭਗਵੰਤ ਤਾਂ ਰਲਿਆ ਹੋਇਆ BJP ਨਾਲ, ਇਹਦਾ ਜੁਆਇੰਟ ਆਪਰੇਸ਼ਨ ਹੋਇਆ ਜਦੋਂ NSA ਲਾ ਕੇ ਦਿਬਰੂਗੜ੍ਹ ਜੇਲ੍ਹ ਭੱਜੇ ਸਾਡੇ ਨੌਜਵਾਨ। ਇਹਨਾਂ ਨੇ ਕਿਹਾ ਮੰਨਿਆ? ਕੇਜਰੀਵਾਲ ਕਹਿੰਦਾ ਦਿੱਲੀ ਨੇ ਹਮਾਰੀ ਮਦਦ ਮੰਗੀ, ਹਮਨੇ ਦਿੱਲੀ ਕੋ ਮਦਦ ਦੀ, ਅਗਰ ਦਿੱਲੀ ਦੁਬਾਰਾ ਮਦਦ ਮੰਗੇਗਾ ਹਮ ਦੁਬਾਰਾ ਮਦਦ ਉਸਕੋ ਦੇਂਗੇ। ਆ ਜਿਹੜਾ ਕਿਸਾਨ ਕੁੱਟੇ ਗਏ ਨੇ ਸ਼ੰਭੂ 'ਚ, ਇਹ BJP ਨਾਲ ਜੁਆਇੰਟ ਆਪਰੇਸ਼ਨ ਹੈ ਇਹਦਾ। ਦੱਸੋ ਮੈਨੂੰ ਕਿਹੜਾ ਐਕਸ਼ਨ ਲਿਆ ਇਹਨੇ ਹਰਿਆਣਾ ਪੁਲਿਸ ਦੇ ਖਿਲਾਫ? ਸ਼ੁਭਕਰਨ ਮਾਰਤਾ, ਪ੍ਰੀਤਪਾਲ ਚੱਕ ਕੇ ਬੋਰੀ 'ਚ ਲੈ ਗਏ, ਕੁੱਟਿਆ। What action has he taken? It's a joint operation. BJP ਨਾਲ ਇਹ ਮਿਲਿਆ ਹੋਇਆ, ਨਾ ਕਿ ਖਹਿਰਾ।
ਅੰਮ੍ਰਿਤਪਾਲ ਜਿੱਥੋਂ ਖੜਾ ਹੋ ਰਿਹਾ ਉੱਥੇ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਉਮੀਦਵਾਰ ਵਾਪਸ ਲੈ ਲਿਆ, ਤੁਹਾਡੀ ਵੀ ਆਈਡੀਓਲੋਜੀ ਮਿਲਦੀ ਆ, ਤਾਂ ਕੀ ਲੱਗਦਾ ਵੀ ਹਾਂ ਉੱਥੇ ਤੁਹਾਨੂੰ ਵੀ ਸਪੋਰਟ ਕਰਨੀ ਚਾਹੀਦੀ ਆ?
ਮੈਂ ਕਿੱਦਾਂ ਕਰ ਸਕਦਾ ਜੀ? ਮੈਂ ਕਦੇ ਇਦਾਂ ਦੀ ਗਲਤ ਗੱਲ ਕਰ ਸਕਦਾ? ਮੈਂ ਇੱਕ ਪਾਰਟੀ ਦੇ ਦਾਇਰੇ 'ਚ, ਮੈਂ NSA ਲਾ ਕੇ ਨੌਜਵਾਨਾਂ ਨੂੰ ਬਾਹਰ ਜਾਣ ਦਾ ਵਿਰੋਧ ਕੀਤਾ, that is injustice. ਮੈਂ ਇਹ ਨਹੀਂ ਕਦੀ ਕਿਹਾ ਕਿ ਫਲਾਨਾ ਆਦਮੀ ਹੈਗਾ ਤੇ ਉਹ ਅਗਰ ਇਲੈਕਸ਼ਨ ਲੜੇਗਾ ਤਾਂ ਮੈਂ ਉਹਦੀ ਸਪੋਰਟ, ਮੈਂ ਤਾਂ ਨਹੀਂ ਕਦੀ ਕਿਹਾ ਸੀਗਾ। ਮੈਂ ਕਹਿੰਦਾ ਕਿ ਉਹਨਾਂ ਦੀ ਟਰਾਇਲ ਅੰਮ੍ਰਿਤਸਰ 'ਚ ਕਿਉਂ ਨਹੀਂ ਕੀਤੀ, ਉਹਨੂੰ ਪੰਜਾਬ ਦੀ ਜੇਲ੍ਹ 'ਚ ਕਿਉਂ ਨਹੀਂ ਰੱਖਿਆ, ਭਗਵੰਤ ਮਾਨ ਨੇ ਦੱਸੇ। ਮੈਂ ਜਿਹੜਾ ਇੱਕ ਕਿਸੇ ਨਾਲ ਬੇਇਨਸਾਫੀ ਹੁੰਦੀ, ਚਾਹੇ ਉਹ ਅੰਮ੍ਰਿਤਪਾਲ ਹੈ, ਚਾਹੇ ਸਿੱਧੂ ਮੂਸੇਵਾਲਾ ਦਾ ਮੁੰਡਾ, ਚਾਹੇ ਉਹ ਸ਼ੁਭਕਰਨ ਹੈ, ਚਾਹੇ ਉਹ ਜਿਹੜੇ ਸਾਡੇ ਪੁਰਾਣੇ ਕਿਸਾਨ ਮਾਰੇ ਗਏ ਜਾਂ ਸੰਦੀਪ ਨੰਗਲ ਅੰਬੀਆ ਕਬੱਡੀ ਪਲੇਅਰ ਮਾਰੇ ਗਏ, ਮੇਰੀ ਬੇਇਨਸਾਫੀ ਦੇ ਖਿਲਾਫ ਲੜਾਈ ਹੈਗੀ ਅੱਜ।
ਤਾਂ ਹੁਣ ਤਿਆਰੀਆਂ ਕਿਵੇਂ ਨੇ? ਵਧੀਆ ਜੀ,
ਐਨ ਵਧੀਆ, ਟੌਪ ਕਲਾਸ। ਮੈਨੂੰ ਤਾਂ ਵੋਟ ਪੈਣੀ ਆ ਬਿਯੋਂਡ ਪਾਰਟੀ ਲਾਈਨਸ। ਆਪ ਮੁਹਾਰੇ ਅਕਾਲੀ ਦਲ ਦੇ ਵਰਕਰਾਂ ਨੇ ਪਾਉਣੀ ਆ, ਝਾੜੂ ਦੇ ਚੰਗੇ ਵਰਕਰਾਂ ਨੇ ਪਾਉਣੀ ਆ ਤੇ ਮੇਰੇ congress ਦੇ ਕੇਡਰ ਨੇ ਪੱਬਾਂ ਭਾਰ ਹੋ ਕੇ ਕੰਮ ਕਰਕੇ ਵੋਟ ਪਾਉਣੀ ਆ।
ਤਾਂ ਇਸ ਨੂੰ ਸੁਖਪਾਲ ਸਿੰਘ ਖਹਿਰਾ ਲਹਿਰਾ ਗਾਗਾ ਇਲਾਕੇ ਦੇ ਵਿੱਚ ਚੋਣ ਜਿਹੜੀ ਕੰਪੇਨਿੰਗ ਇਹਨਾਂ ਦੇ ਵੱਲੋਂ ਚੱਲੀ ਜਾ ਰਹੀ ਆ, ਤੇ ਸਾਫ਼ ਤੌਰ ਤੇ ਇੱਕ ਗੱਲ ਕਹੀਏ ਕਿ ਦਲਬੀਰ ਗੋਲਡੀ ਨੇ ਆਪਣੇ ਕਰੀਅਰ ਦਾ ਸਭ ਤੋਂ ਗਲਤ ਫੈਸਲਾ ਲਿਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਦੀ, ਜਿਨ੍ਹਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਕਿ ਸਿਸੋਦੀਆ ਨੇ ਹਾਈ ਕੋਰਟ ਜ਼ਮਾਨਤ ਪਟੀਸ਼ਨ ਦਾਖਲ ਕੀਤੀ ਹੈ ਤੇ ਕੱਲ ਰਾਊਜ਼ ਐਵਨਿਊ ਕੋਰਟ ਨੇ ਜੋ ਸਿਸੋਦੀਆ ਦੀ ਪਟੀਸ਼ਨ ਖਾਰਜ ਕੀਤੀ ਸੀ ਕਿ ਦਿੱਲੀ ਐਕਸਾਈਜ਼ ਕੇਸ ਤਿਹਾੜ ਜੇਲ੍ਹ 'ਚ ਬੰਦ ਨੇ ਮਨੀਸ਼ ਸਿਸੋਦੀਆ। ਦੱਸ ਕਿ ਲੋਅਰ ਕੋਰਟ ਤੋਂ ਸਿਸੋਦੀਆ ਦੀ ਈਡੀ ਤੇ ਸੀਬੀਆਈ ਦੋਵੇਂ ਮਾਮਲਿਆਂ 'ਚ ਜ਼ਮਾਨਤ ਦੀ ਪਟੀਸ਼ਨ ਖਾਰਜ ਹੋ ਚੁੱਕੀ ਹੈ। ਹੁਣ ਮਨੀਸ਼ ਸਿਸੋਦੀਆ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ। ਦੱਸਦੇ ਕਿ ਸੀਬੀਆਈ ਦੇ ਵੱਲੋਂ ਪਿਛਲੇ ਸਾਲ ਹੀ ਮਾਰਚ ਦੇ ਮਹੀਨੇ 'ਚ ਗ੍ਰਿਫਤਾਰੀ ਕੀਤੀ ਗਈ ਸੀਗੀ। ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ। ਦਿੱਲੀ ਦਾ ਐਕਸਾਈਜ਼ ਪਾਲਿਸੀ ਮਾਮਲਾ ਹੈ, ਕਥਿਤ ਮਾਮਲਾ ਹੈ, ਜਿਸ ਨੂੰ ਲੈ ਕੇ ਕਈ ਗ੍ਰਿਫਤਾਰੀਆਂ ਕੀਤੀਆਂ ਜਾ ਚੁੱਕੀਆਂ ਨੇ ਤੇ ਹੁਣ ਮਨੀਸ਼ ਸਿਸੋਦੀਆ ਦੇ ਵੱਲੋਂ ਹਾਈ ਕੋਰਟ ਦਾ ਰੁਖ ਇਸ ਪੂਰੇ ਮਾਮਲੇ ਨੂੰ ਲੈ ਕੇ ਕੀਤਾ ਗਿਆ।
ਇਸ ਨਿਊਜ਼ ਹੈਡਲਾਈਨ।
CM Bhagwant Mann ਦੇ ਵੱਲੋਂ ਚੋਣ ਪ੍ਰਚਾਰ ਜਾਰੀ। ਅੱਜ ਦੁਪਹਿਰੇ ਲੁਧਿਆਣਾ 'ਚ ਕਰਨਗੇ ਜਨਸਭਾ ਤਾਂ ਸ਼ਾਮ ਨੂੰ ਪਟਿਆਲਾ 'ਚ ਕਰਨਗੇ ਰੋਡ ਸ਼ੋਅ। ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਅੱਜ ਰਾਜਾ ਵੜਿੰਗ ਕਰਨਗੇ ਆਪਣੀ ਚੋਣ ਮੁਹਿੰਮ ਦਾ ਆਗਾਜ਼। ਥੋੜੀ ਦੇਰ 'ਚ ਲੁਧਿਆਣਾ 'ਚ ਕਰਨਗੇ ਰੋਡ ਸ਼ੋਅ। ਤਸਵੀਰ ਸ਼ੇਅਰ ਕਰਕੇ ਲਿਖਿਆ, ਪਰਮਾਤਮਾ ਭਲੀ ਕਰੇ। ਅੱਜ ਲੁਧਿਆਣਾ ਦੇ ਖੰਨਾ 'ਚ ਪੰਜਾਬ ਬਚਾਓ ਯਾਤਰਾ ਕਰਨਗੇ ਸੁਖਬੀਰ ਬਾਦਲ। ਰਣਜੀਤ ਸਿੰਘ ਢਿੱਲੋਂ ਦੇ ਹੱਕ 'ਚ ਕਰਨਗੇ ਪ੍ਰਚਾਰ। ਜਲਦ ਪੰਜਾਬ ਆਉਣਗੇ ਪੀਐਮ ਨਰਿੰਦਰ ਮੋਦੀ। ਚੋਣਾਂ ਦੇ ਪ੍ਰਚਾਰ ਦੇ ਲਈ ਪਹੁੰਚਣਗੇ ਪੰਜਾਬ। ਪੰਜਾਬ ਭਾਜਪਾ ਦੇ ਇੰਚਾਰਜ ਵਿਜੇ ਰੂਪਾਨੀ ਨੇ ਦਿੱਤੀ ਜਾਣਕਾਰੀ। ਅਮਿਤ ਸ਼ਾਹ ਤੇ ਜੇਪੀ ਨੱਡਾ ਵੀ ਪੰਜਾਬ 'ਚ ਕਰਨਗੇ ਪ੍ਰਚਾਰ। ਲੋਕ ਸਭਾ ਚੋਣਾਂ ਦੇ ਲਈ ਪ੍ਰਧਾਨ ਮੰਤਰੀ ਦਾ ਤੂਫਾਨੀ ਪ੍ਰਚਾਰ ਜਾਰੀ। ਅੱਜ ਪੀਐਮ ਮੋਦੀ ਦੀ ਗੁਜਰਾਤ 'ਚ 4 ਚੋਣ ਰੈਲੀਆਂ ਤਾਂ ਬਿਹਾਰ 'ਚ ਚੋਣ ਪ੍ਰਚਾਰ ਕਰਨਗੇ ਰਾਜਨਾਥ ਸਿੰਘ। ਅੱਜ ਕਰਨਾਟਕ 'ਚ ਚੋਣ ਰੈਲੀਆਂ ਕਰਨਗੇ ਰਾਹੁਲ ਗਾਂਧੀ ਤਾਂ ਪ੍ਰਿਯੰਕਾ ਗਾਂਧੀ ਅੱਜ ਦੂਜੇ ਦਿਨ ਛੱਤੀਸਗੜ੍ਹ 'ਚ ਕਰਨਗੇ ਪ੍ਰਚਾਰ। ਕੋਰਬਾ ਲੋਕ ਸਭਾ ਤੇ ਚਿਰਮਿਰੀ 'ਚ ਕਰਨਗੇ ਜਨਸਭਾ। ਪਾਰਟੀ ਉਮੀਦਵਾਰ ਲਈ ਕਰਨਗੇ ਵੋਟ ਦੀ ਅਪੀਲ। ਅੱਜ ਗੁਜਰਾਤ ਦੌਰੇ ਤੇ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਪਾਰਟੀ ਉਮੀਦਵਾਰਾਂ ਲਈ ਕੱਢਣਗੇ ਰੋਡ ਸ਼ੋਅ। ਭਾਵਨਗਰ ਤੇ ਭਰੂਚ ਕਰਨਗੇ ਚੋਣ ਰੈਲੀ। ਰਾਹੁਲ ਗਾਂਧੀ ਦਾ ਅਮੇਠੀ ਤੋਂ ਚੋਣ ਲੜਨਾ ਲਗਭਗ ਤੈਅ। ਸੂਤਰਾਂ ਮੁਤਾਬਿਕ ਰਾਹੁਲ ਨੇ ਚੋਣ ਲਈ ਭਰੀ ਹਾਮੀ, ਅੱਜ ਸ਼ਾਮ ਤੱਕ ਹੋ ਸਕਦਾ ਹੈ ਐਲਾਨ।